ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur. ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਪੰਜਾਬ ਦੇ ਸਾਬਕਾ ਡੀਜੀਪੀ ਮਹਲ ਸਿੰਘ ਭੁੱਲਰ ਦੇ ਪੁੱਤਰ ਅਤੇ ਰੋਪੜ ਰੇਂਜ ਦੇ DIG ਹਰਚਰਨ ਸਿੰਘ ਭੁੱਲਰ ਦੀ ਗ੍ਰਿਫਤਾਰੀ ਨੇ ਪੰਜਾਬ ਸਰਕਾਰ ਦੇ ਲਈ ਇਸ ਵੇਲੇ ਬਹੁਤ ਹੀ ਵੱਡੀ ਔਖੀ ਸਥਿਤੀ ਪੈਦਾ ਕਰ ਦਿੱਤੀ ਹੈ। ਨਾਲ ਹੀ ਅਸੀਂ ਗੱਲ ਕਰੀਏ, ਪੁਲਿਸ ਮਹਿਕਮੇ ਵਿੱਚ ਵੀ ਇਸ ਮਾਮਲੇ ਦੇ ਨਾਲ ਭਾਜੜਾਂ ਜ਼ਰੂਰ ਪੈ ਗਈਆਂ ਨੇ। ਇਸ ਪੂਰੇ ਮਾਮਲੇ ਦਾ ਵਿਸ਼ਲੇਸ਼ਣ ਸਭ ਤੋਂ ਪਹਿਲਾਂ ਜ਼ਰੂਰ ਕਰਨਾ, ਕਿਉਂਕਿ ਇੰਨੀ ਇੰਨੀ ਵੱਡੀ ਰਾਸ਼ੀ ਦਾ ਫੜੇ ਜਾਣਾ, ਤਕਰੀਬਨ ਪੰਜ ਕਰੋੜ ਤੋਂ ਵੱਧ ਪੈਸਾ ਭੁੱਲਰ ਦੇ ਘਰੋਂ ਅਤੇ ਵੱਖ-ਵੱਖ ਟਿਕਾਣਿਆਂ ਤੋਂ ਮਿਲਣਾ, ਤਕਰੀਬਨ ਡੇਢ ਕਿਲੋ ਸੋਨਾ ਮਿਲਣਾ, ਤੇ ਹੁਣ ਇੱਥੇ ਸਵਾਲ ਇਹ ਆ ਜਾਂਦਾ ਕਿ ਆਖਿਰ ਕਿੱਥੇ ਹੈ ਪੰਜਾਬ ਦੀ ਵਿਜੀਲੈਂਸ ਬਿਊਰੋ? ਕਿ ਪੰਜਾਬ ਦੇ ਪੁਲਿਸ ਤੇ ਪੰਜਾਬ ਸਰਕਾਰ ਦਾ ਉਸ ਪੱਧਰ ਦਾ ਕੰਟਰੋਲ ਨਹੀਂ ਰਿਹਾ? ਜੇ ਇਸ ਘਟਨਾ ਤੇ ਅਸੀਂ ਨਜ਼ਰ ਮਾਰਦੇ ਹਾਂ, ਵੱਡੇ ਅਫਸਰਾਂ ਤੇ ਕੀ ਪੂਰਾ ਕੰਟਰੋਲ ਨਹੀਂ ਰਿਹਾ ਪੰਜਾਬ ਸਰਕਾਰ ਦਾ? ਸੋ ਪੂਰਾ ਵਿਸ਼ਲੇਸ਼ਣ ਕਰਿਓ ਕਿ ਆਖਿਰ ਇਹ ਮਾਮਲਾ ਹੈ ਕੀ, ਇਹ ਮਾਮਲਾ ਜਿਹੜਾ ਹੁਣ ਉੱਭਰਿਆ ਹੋਇਆ, ਸੁਰਖੀਆਂ ਦੇ ਵਿੱਚ ਬਣਿਆ ਹੋਇਆ ਹੈ, ਇੱਕ ਇੱਕ ਗੱਲ ਹਰ ਇੱਕ ਪੱਖ ਤੋਂ ਜ਼ਰੂਰ ਸਾਂਝੀ ਕਰਿਓ।
ਦੇਖੋ, ਇਹ ਬਹੁਤ ਵੱਡਾ ਮਾਮਲਾ ਹੈ। ਪੰਜਾਬ ਦੇ ਵਿੱਚ ਸਾਬਕਾ ਡੀਜੀਪੀ ਮਾਹਲ ਸਿੰਘ ਭੁੱਲਰ, ਅੱਸੀ ਨੱਬੇ ਦੇ ਦਹਾਕਿਆਂ ਦੇ ਵਿੱਚ ਬਹੁਤ ਵੱਡਾ ਦਬਦਬਾ ਰਿਹਾ ਹੈ ਮਾਹਲ ਸਿੰਘ ਭੁੱਲਰ ਦਾ, ਬਤੌਰ ਅਫਸਰ, ਪੁਲਿਸ ਅਫਸਰ ਔਰ ਬਾਅਦ ਦੇ ਵਿੱਚ ਬਤੌਰ ਡੀਜੀਪੀ। ਔਰ ਉਸ ਤੋਂ ਬਾਅਦ ਜਦੋਂ ਮਾਹਲ ਸਿੰਘ ਭੁੱਲਰ ਡੀਜੀਪੀ ਸੀ ਤੇ ਉਹਨਾਂ ਵੇਲਿਆਂ ਦੇ ਵਿੱਚ ਹੀ ਉਹਨਾਂ ਦਾ ਪੁੱਤਰ ਹਰਚਰਨ ਸਿੰਘ ਭੁੱਲਰ, ਉਹਨੂੰ ਪੰਜਾਬ ਪੁਲਿਸ ਦੇ ਵਿੱਚ ਡੀਐਸਪੀ ਭਰਤੀ ਕੀਤਾ ਜਾਂਦਾ ਹੈ। ਹੌਲੀ ਹੌਲੀ ਡੀਐਸਪੀ ਤੋਂ ਦੋ ਹਜ਼ਾਰ ਨੌਂ ਦੇ ਵਿੱਚ ਉਹ ਆਈਪੀਐਸ ਬਣ ਜਾਂਦਾ ਹੈ, ਇੰਡੀਅਨ ਪੁਲਿਸ ਸਰਵਿਸਿਜ਼। ਸੋ ਉਸੇ ਆਈਪੀਐਸ ਨੂੰ, ਇੰਡੀਅਨ ਪੁਲਿਸ ਆਫੀਸਰ ਨੂੰ, I P S, Indian Police Service officer, ਉਹਨੂੰ ਸੀਬੀਆਈ ਫੜ ਲੈਂਦੀ ਹੈ ਕੱਲ। ਹਾਲੇ ਤੱਕ ਜਦੋਂ ਦਾ ਕੱਲ ਦਾ ਹਰਚਰਨ ਸਿੰਘ ਭੁੱਲਰ ਫੜਿਆ ਹੋਇਆ ਸੀਬੀਆਈ ਨੇ, ਹਜੇ ਤੱਕ ਉਹਦੀ ਝਲਕ ਨਹੀਂ ਦਿਖਾਈ ਸੀਬੀਆਈ ਨੇ ਵੀ ਉਹ ਅਸੀਂ ਰੱਖਿਆ ਕਿੱਥੇ ਹੈ। ਕਿਸੇ ਗੁਪਤ ਥਾਂ ਤੇ ਰੱਖ ਕੇ ਸੀਬੀਆਈ ਪੁੱਛਗਿੱਛ ਕਰ ਰਹੀ ਹੈ ਹਰਚਰਨ ਸਿੰਘ ਭੁੱਲਰ ਤੋਂ, ਔਰ ਰਾਤ ਵੀ ਲੰਮਾ ਸਮਾਂ ਉਹਦੇ ਤੋਂ ਪੁੱਛਗਿੱਛ ਹੁੰਦੀ ਰਹੀ। ਔਰ ਜਿਹੜੇ ਸੂਤਰ ਨੇ ਉਹਨਾਂ ਤੋਂ ਖਬਰਾਂ ਹੀ ਨਿਕਲ ਕੇ ਆਈਆਂ ਨੇ ਕਿ ਮਾਮਲਾ ਭਾਵੇਂ ਇਹ ਇੱਕ ਹੈ ਸੀਬੀਆਈ ਕੋਲੇ, ਪਰ ਇਹਦੇ ਵਿੱਚ ਹੋਰ ਬਹੁਤ ਸਾਰੀਆਂ ਕੜੀਆਂ ਜੁੜੀਆਂ ਨੇ, ਕਈ ਵੱਡੇ ਪੁਲਿਸ ਅਫਸਰ ਸ਼ਾਮਲ ਹੋ ਸਕਦੇ ਨੇ ਇਸ ਰਿਸ਼ਵਤ ਕਾਂਡ ਦੇ ਵਿੱਚ। ਸਮੇਂ-ਸਮੇਂ ਤੇ ਪੰਜਾਬ ਦੇ ਵਿੱਚ ਪੁਲਿਸ ਦੇ ਰਿਸ਼ਵਤ ਕਾਂਡ ਸਾਹਮਣੇ ਆਉਂਦੇ ਨੇ, ਪਰ ਜਦੋਂ ਅਸੀਂ ਸੂਬਾ ਸਰਕਾਰ ਦੀ ਗੱਲ ਕਰਦੇ ਹਾਂ, ਪੰਜਾਬ ਦੀ ਸਰਕਾਰ ਨੇ ਭਾਵੇਂ, ਮੈਨੂੰ ਯਾਦ ਹੈ ਰਵੀ ਰਵੀ ਸਿੱਧੂ ਫੜਿਆ ਗਿਆ ਸੀ, ਇੱਕ ਜਿਹੜਾ Punjab ਪਬਲਿਕ ਸਰਵਿਸ ਕਮਿਸ਼ਨ ਹੈ ਉਹਦਾ ਚੇਅਰਮੈਨ, ਜਦੋਂ ਕੈਪਟਨ ਨਵਾਂ ਨਵਾਂ ਸੱਤਾ 'ਚ ਆਇਆ ਸੀ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ 'ਚ, ਉਹ ਮਾਮਲਾ ਨਿਬੜਿਆ ਵੀ ਸੀ ਔਰ ਰਵੀ ਸਿੱਧੂ ਨੂੰ ਸਜ਼ਾ ਵੀ ਹੋਈ ਸੀ। ਉਸ ਤੋਂ ਇਲਾਵਾ ਪੰਜਾਬ 'ਚ ਕਿਸੇ ਵੱਡੇ, ਰਵੀ ਸਿੱਧੂ ਪਹਿਲਾਂ ਪੱਤਰਕਾਰ ਸੀ ਤੇ ਫਿਰ ਪੀਪੀਐਸਸੀ ਦਾ ਚੇਅਰਪਰਸਨ ਬਣਿਆ, ਪਰ ਪੰਜਾਬ 'ਚ ਕੋਈ ਵੱਡਾ ਆਈਪੀਐਸ ਅਫਸਰ ਜਾਂ ਆਈਏਐਸ ਅਫਸਰ ਕਦੀ ਬਹੁਤ ਵੱਡੇ ਮਾਮਲੇ ਦੇ ਵਿੱਚ ਫਸਿਆ ਹੋਵੇ, ਫਸੇ ਕਈ ਨੇ, ਛੋਟੇ ਛੋਟੇ ਮੋਟੇ ਮਾਮਲੇ ਬਹੁਤ ਆਉਂਦੇ ਨੇ, ਸਿਟੀ ਸੈਂਟਰ ਘੁਟਾਲਾ ਆਇਆ, ਉਹਦੇ ਵਿੱਚ ਵੀ ਕਈ ਅਫਸਰ ਐਕਸ਼ਨ ਉਕਸ਼ਨ ਜਿਹੜੇ ਸੀਗੇ ਉਹ ਉਹਦੇ ਵਿੱਚ ਫਸੇ ਸੀ। ਕੈਪਟਨ ਅਮਰਿੰਦਰ ਤੇ ਵੀ ਪਰਚਾ ਹੋਇਆ ਸੀ, ਪਰ ਉਹਨੂੰ ਤਾਂ ਚਲੋ ਕਲੀਨ ਚਿੱਟ ਮਿਲ ਗਈ। ਪਰ ਕੋਈ ਵੱਡਾ ਪੁਲਿਸ ਅਫਸਰ ਵੱਡੇ ਮਾਮਲੇ 'ਚ ਫੜਿਆ ਗਿਆ ਹੋਵੇ ਤੇ ਉਹਨੂੰ ਸਜ਼ਾ ਹੋਈ ਹੋਵੇ, ਘੱਟ ਹੀ ਹੋਇਆ। ਆ ਇੱਕ ਨਸ਼ਿਆਂ ਵਾਲੇ ਮਾਮਲੇ 'ਚ ਅਫਸਰ ਦਾ ਨਾਮ ਬੜਾ ਆਇਆ ਸੀ, ਐਸਐਸਪੀ ਦਾ, ਉਹ ਲੱਭਿਆ ਹੀ ਨਹੀਂ ਪੰਜਾਬ ਪੁਲਿਸ ਨੂੰ, ਨਹੀਂ ਫੜਿਆ ਗਿਆ। ਫਿਰ ਆ ਲਾਰੈਂਸ ਬਿਸ਼ਨੋਈ ਵਾਲੇ ਮਾਮਲੇ 'ਚ ਇੱਕ ਨਾਮ ਆਇਆ ਇੰਟਰਵਿਊ ਵਾਲੇ ਮਾਮਲੇ 'ਚ। ਪਹਿਲਾਂ ਤਾਂ ਸਾਡੇ ਪੁਲਿਸ ਵਾਲੇ ਵੱਡੇ ਅਫਸਰ ਕਹਿੰਦੇ, ਡੀਜੀਪੀ ਸਾਹਿਬ ਤੱਕ, ਮੁੱਖ ਮੰਤਰੀ ਵੀ ਕਹਿੰਦੇ ਹੋਈ ਨਹੀਂ ਸਾਡੇ ਪੰਜਾਬ 'ਚ ਤਾਂ ਇੰਟਰਵਿਊ ਇੱਥੇ ਨਹੀਂ ਹੋਈ ਲਾਰੈਂਸ ਬਿਸ਼ਨੋਈ ਦੀ। ਹਾਈ ਕੋਰਟ ਨੇ ਹੁਕਮ ਦਿੱਤਾ, ਵੱਡੇ ਅਫਸਰ ਨੇ ਜਾਂਚ ਕੀਤੀ, ਕਹਿੰਦੇ ਇੱਥੇ ਹੀ ਹੋਈ ਸੀ ਜੀ ਖਰੜ ਥਾਣੇ 'ਚ। ਤੇ ਫਿਰ ਉਹ ਜਿਹੜਾ ਡੀਐਸਪੀ ਸੀ ਉਹ ਵੀ ਨਹੀਂ ਲੱਭਿਆ। ਹੋਰ ਕਈ ਮਾਮਲੇ ਨੇ ਜਿਹਦੇ 'ਚ ਵੱਡੇ ਪੁਲਿਸ ਅਫਸਰ ਚੁੱਪ ਚਪੀਤੇ ਇੱਧਰ ਉੱਧਰ ਨਿਕਲ ਗਏ, ਪੰਜਾਬ ਦੀ ਪੁਲਿਸ ਜਾਂ ਪੰਜਾਬ ਦੀ ਸਰਕਾਰ ਫੜ ਹੀ ਨਹੀਂ ਸਕੀ। ਹੁਣ ਸੀਬੀਐਸਈ ਕੋਲੇ ਸ਼ਿਕਾਇਤ ਚਲੀ ਗਈ ਢਿੱਲੋਂ ਦੀ, ਹਰਚਰਨ ਸਿੰਘ ਢਿੱਲੋਂ, ਹਰਚਰਨ ਸਿੰਘ ਭੁੱਲਰ ਦੀ, ਸਾਬਕਾ ਡੀਜੀਪੀ ਦਾ ਪੁੱਤਰ ਹੈ, ਮੌਜੂਦਾ DIG ਹੈ ਰੋਪੜ ਰੇਂਜ ਦਾ, ਮੋਹਾਲੀ, ਫਤਿਹਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ, ਰੋਪੜ ਰੋਪੜ ਖਾਸ ਤੌਰ ਤੇ ਇਹ ਸਾਰੇ ਜ਼ਿਲ੍ਹੇ ਉਹਦੇ ਨੇੜੇ ਨੇ, ਉਹਦੇ ਅੰਡਰ ਨੇ। ਔਰ ਹਰਚਰਨ ਸਿੰਘ ਭੁੱਲਰ ਬਾਰੇ ਕਿਹਾ ਜਾਂਦਾ ਸੀ ਕਿ ਹਰਚਰਨ ਸਿੰਘ ਭੁੱਲਰ ਸਾਹਿਬ ਭਾਵੇਂ ਕਾਂਗਰਸ ਦੀ ਸਰਕਾਰ ਹੋਵੇ, ਅਕਾਲੀ ਬੀਜੇਪੀ ਦੀ ਸਰਕਾਰ ਹੋਵੇ ਤੇ ਹੁਣ aam aadmi party ਦੀ ਸਰਕਾਰ ਹੋਵੇ, ਇਹਨਾਂ ਦੇ ਸਾਰਿਆਂ ਨਾਲ ਬੜੇ ਵਧੀਆ ਰਿਸ਼ਤੇ ਨੇ। ਜਿਵੇਂ ਸਾਡੇ ਇੱਕ ਉਦਯੋਗਪਤੀ ਦੇ, ਉਹ ਅਕਾਲੀ ਬੀਜੇਪੀ ਵੇਲੇ ਵੀ ਵੱਡੇ ਅਹੁਦੇ ਤੇ ਰਹੇ, ਜਿਹੜਾ ਪੰਜਾਬ ਦਾ ਹੁੰਦਾ ਹੈ ਪਲੈਨਿੰਗ ਬੋਰਡ ਜਾਂ ਪਲੈਨਿੰਗ ਕਮਿਸ਼ਨ, ਕੈਪਟਨ ਵੇਲੇ ਵੀ ਰਹੇ, ਆਪ ਵੇਲੇ ਵੀ ਰਹੇ ਤੇ ਹੁਣ ਰਾਜ ਸਭਾ ਚ ਨਿਕਲ ਗਏ। ਸੋ ਕਈ ਲੀਡਰ ਉਹਨਾਂ ਕੋਲੇ ਹੁਨਰ ਹੁੰਦਾ ਹੈ ਕਿ ਉਹ ਸਾਰਿਆਂ ਨਾਲ ਬਣਾ ਕੇ ਰੱਖਦੇ ਨੇ। ਇਸੇ ਤਰ੍ਹਾਂ ਹਰਚਰਨ ਭੁੱਲਰ ਦੀ ਸਾਰਿਆਂ ਨਾਲ ਕਹਿੰਦੇ ਬਣੀ ਬਣਾਈ ਸੀ ਤੇ ਪਟਿਆਲਾ ਰੇਂਜ ਦੇ ਵੀ ਰਹੇ DIG ਤੇ ਹੁਣ ਰੋਪੜ ਦੇ ਆ ਗਏ ਸੀ। ਹਰ ਸਰਕਾਰਾਂ ਦੇ ਵਿੱਚ ਕੁਝ ਅਫਸਰ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਦੀ ਟਿਊਨਿੰਗ ਬੜੀ ਫਿੱਟ ਹੁੰਦੀ ਹੈ ਸਰਕਾਰਾਂ ਦੇ ਨਾਲ ਤੇ ਉਹਨਾਂ ਕੋਲੇ ਚੰਗੇ ਅਹੁਦੇ ਹਮੇਸ਼ਾ ਰਹਿੰਦੇ ਨੇ।
ਉਹਨਾਂ ਦੇ ਵਿੱਚੋਂ ਇੱਕ ਸੀ ਹਰਚਰਨ ਸਿੰਘ ਭੁੱਲਰ। ਪਰ ਦੇਖੋ, ਮੈਨੂੰ ਇਹ ਲੱਗਦਾ ਕਿ Bhagwant mann ਨੂੰ ਜਾਂ Bhagwant mann ਦੀ ਸਰਕਾਰ ਨੂੰ ਜਾਂ Bhagwant mann ਦੀ ਸੀਆਈਡੀ ਨੂੰ, ਵਿਜੀਲੈਂਸ ਬਿਊਰੋ ਨੂੰ, ਹੁਣ ਜਿਹੜੀ ਵਿਜੀਲੈਂਸ ਬਿਊਰੋ ਹੈ ਪੰਜਾਬ ਵਾਲੀ, ਉਹ ਤਾਂ ਮੋਟੇ ਤੌਰ ਤੇ ਕੋਈ ਐਮਐਲਏ ਹੋਵੇ, ਵਿਰੋਧੀ ਧਿਰ ਦਾ ਐਮਐਲਏ ਹੋਵੇ ਜਾਂ ਕੋਈ ਆਪਣਾ ਵੀ ਹੋਵੇ, ਜਿਵੇਂ ਰਮਨ ਅਰੋੜਾ ਜਲੰਧਰ ਵਾਲਾ, ਉਹਨਾਂ ਦੇ ਉੱਤੇ ਜ਼ੋਰ ਜ਼ਿਆਦਾ ਹੈ ਪੰਜਾਬ ਦੀ ਵਿਜੀਲੈਂਸ ਬਿਊਰੋ ਦਾ। ਪੁਲਿਸ ਅਫਸਰ ਵੱਡੇ ਵੱਡੇ ਹੋਣ ਜਾਂ ਵੱਡੇ ਵੱਡੇ ਕੋਈ ਆਈਏਐਸ ਅਫਸਰ ਹੋਣ, ਆ ਪਿੱਛੇ ਜੇ ਨਿਕਲੀ ਸੀ ਗੱਲ ਜਦੋਂ ਨਵੀਂ ਨਵੀਂ ਸਰਕਾਰ ਆਈ ਹੈ ਕਿ ਜੀ ਬਾਗ ਸੀ ਜਿਹੜੇ ਨਿਊ ਚੰਡੀਗੜ੍ਹ, ਉਹਨਾਂ ਦੇ ਵਿੱਚ ਅਫਸਰਾਂ ਦਾ ਨਾਂ ਆ ਗਿਆ, ਲੇਕਿਨ ਐਡੀ ਹਿੰਮਤ ਸਰਕਾਰਾਂ ਦੀ ਬਣਦੀ ਨਹੀਂ ਕਿ ਉਹ ਆਈਏਐਸ ਅਫਸਰਾਂ ਨੂੰ, ਆਈਪੀਐਸ ਅਫਸਰਾਂ ਨੂੰ ਹੱਥ ਪਾ ਲੈਣ, ਤੇ ਨਹੀਂ ਕਿਸੇ ਦਾ ਕੁਝ ਵਿਗੜਿਆ। ਸੋ ਆਖਿਰਕਾਰ ਸ਼ਾਇਦ ਇਸੇ ਕਰਕੇ ਜਿਹੜੀ ਸ਼ਿਕਾਇਤ ਹੈ, ਉਹ ਜਿਹੜਾ ਪੀੜਤ ਸੀ ਜਾਂ ਸ਼ਿਕਾਇਤ ਕਰਤਾ ਸੀ, ਉਹਨੇ ਸੀਬੀਆਈ ਨੂੰ ਦਿੱਤੀ ਵੀ ਜੇ ਮੈਂ ਪੰਜਾਬ ਵਾਲਿਆਂ ਨੂੰ ਦਊਂਗਾ ਤੇ ਮੈਨੂੰ ਘੜੀਸ ਲੈਣਗੇ ਕਿਸੇ ਨਾ ਕਿਸੇ ਕ੍ਰਿਮੀਨਲ ਪਰਚੇ 'ਚ, ਕਿਉਂਕਿ ਪੰਜਾਬ ਦੇ ਵਿੱਚ ਇਹ ਮਸ਼ਹੂਰ ਹੈ, ਪਰਚਾ ਦੇਣਾ ਹੋਵੇ ਤਾਂ ਬੱਗੇ ਤੇ ਪਰਚਾ ਦੇਤਾ ਸੀ ਜਿਹੜਾ ਦਿੱਲੀ ਸੀ, ਇਹ ਤਾਂ ਅਲਕਾ ਲਾਂਬਾ ਦਿੱਲੀ ਸੀ, ਉਹ ਤੇ ਪਰਚਾ ਦੇਤਾ ਸੀ, ਡਾਕਟਰ ਕੁਮਾਰ ਵਿਸ਼ਵਾਸ ਤੇ ਪਰਚਾ ਦੇਤਾ ਸੀ। ਪਰਚਿਆਂ ਨੂੰ ਇਹ ਮੰਨੀ ਹੋਈ ਆ ਪੰਜਾਬ ਪੁਲਿਸ। ਸ਼ਾਇਦ ਇਸ ਵਾਰ ਇਸੇ ਕਰਕੇ ਸੀਬੀਆਈ ਨੂੰ ਸ਼ਿਕਾਇਤ ਕੀਤੀ ਉਸ ਵਿਅਕਤੀ ਨੇ ਕਿ ਮੈਂ ਪੰਜਾਬ 'ਚ ਸ਼ਿਕਾਇਤ ਹੀ ਨਹੀਂ ਕਰਦਾ, ਕਿਤੇ ਮੇਰੇ ਤੇ ਪਰਚਾ ਹੋ ਜਾਏ, ਉਹਨੂੰ ਇਹ ਡਰ ਹੋਣਾ। ਪਰ ਸੀਬੀਆਈ ਨੇ ਸੀਬੀਆਈ ਨੇ ਟਰੈਪ ਬਣਾਇਆ ਪੂਰਾ। ਪਤਾ ਹੀ ਲੱਗਿਆ ਕਿ ਹਰਚਰਨ ਸਿੰਘ ਭੁੱਲਰ ਤੇ ਇਲਜ਼ਾਮ ਇਹ ਨੇ ਕਿ ਇੱਕ ਵਿਅਕਤੀ ਸੀ ਜਿਹਦਾ ਕਬਾੜ ਦਾ ਕੰਮ ਸੀ, ਜਿਸ ਤਰ੍ਹਾਂ ਦੀਆਂ ਗੱਲਾਂ ਆ ਰਹੀਆਂ ਨੇ, ਹੁਣ ਐਗਜ਼ੈਕਟ ਪਤਾ ਨਹੀਂ ਕਿ ਉਹ ਸਟੀਲ ਫੈਕਟਰੀ ਸੀ ਉਹਦੀ ਜਾਂ ਕੀ ਸੀ, ਫਰਨਸ ਸੀ ਜਾਂ ਕੀ ਸੀ, ਪਰ ਕਹਿੰਦੇ ਕਬਾੜ ਦਾ ਕੰਮ ਸੀ ਜਾਂ ਲੋਹੇ ਦਾ ਕੰਮ ਸੀ। ਲੋਹੇ ਦਾ ਕੰਮ ਵੱਡਾ ਹੁੰਦਾ ਹੈ, ਮੰਡੀ ਗੋਬਿੰਦਗੜ੍ਹ ਸਟੀਲ ਸਿਟੀ ਹੈ। ਕਹਿੰਦੇ ਉਹਦੇ ਤੋਂ ਜਬਰੀ ਰਿਸ਼ਵਤ ਮੰਗੀ ਜਾ ਰਹੀ ਸੀ ਅੱਠ ਲੱਖ ਦੀ, ਔਰ ਇਸ ਤਰੀਕੇ ਦਾ ਮਾਹੌਲ ਬਣਾਇਆ ਜਾ ਰਿਹਾ ਸੀ ਜਿਵੇਂ ਆਪਾਂ ਦੁੱਧ ਦੀ ਬਾਹਨ ਲਾ ਲੈਂਦੇ ਆ ਨਾ ਵੀ ਹਰ ਮਹੀਨੇ ਕਿਲੋ ਰੋਜ਼ ਪਾ ਜਾ ਕਰ। ਕਹਿੰਦੇ ਪੱਕੀ ਬਾਹਨ ਲਾਉਣ ਦੀ ਤਿਆਰੀ ਸੀ ਵੀ ਇਹ ਪੱਕੇ ਪੈਸੇ ਦੇਣੇ ਪੈਣੇ ਕਾਕਾ ਇੰਨੇ ਕੁ, ਤੇ ਮਾਮਲਾ ਤੇਰਾ ਨਿਬੇੜ ਦਿਆਂਗੇ ਜਿਹੜਾ ਜਾਂਚ ਦੇ ਅਧੀਨ ਹੈ, ਤੇ ਤੈਨੂੰ ਪੁਲਿਸ ਤੰਗ ਨਹੀਂ ਕਰਦੀ, ਮਾਮਲਾ ਖਤਮ ਕਰ ਦਿਆਂਗੇ। ਇੱਕ ਵਿੱਚ ਮਿਡਲਮੈਨ ਸੀ ਕ੍ਰਿਸ਼ਨਾਂਦੂ ਨਾਂ ਦਾ ਦੱਸਿਆ ਜਾ ਰਿਹਾ ਵਿਅਕਤੀ, ਉਹਦੇ ਜ਼ਰੀਏ ਗੱਲਬਾਤ ਅੱਗੇ ਚੱਲ ਰਹੀ ਸੀ। ਕਈ ਹੁੰਦੇ ਨੇ ਪੁਲਿਸ ਦੇ ਨੇੜੇ, ਉਹ ਮਿਡਲਮੈਨ ਬਣ ਜਾਂਦੇ ਨੇ, ਵਿਚਾਲੇ ਦੇ ਆਦਮੀ, ਕਿ ਦੋਨਾਂ ਪਾਸਾਂ ਦੇ ਸੁਨੇਹੇ ਅਸੀਂ ਲਾਵਾਂਗੇ, ਉਹਦੇ ਕੋਲ ਇੰਤਜ਼ਾਮ ਹੋਇਆ ਨਹੀਂ ਜੀ। ਫਿਰ ਇਧਰੋਂ ਪੁਲਿਸ ਅਫਸਰ ਕਹਿੰਦੇ ਆ ਥੋੜਾ ਪ੍ਰੈਸ਼ਰ ਪਾ ਕੇ ਰੱਖੋ, ਕਰਾਓ। ਉਹ ਫਿਰ ਆਪਣੀ ਬੇਬਸੀ ਦੱਸਦਾ ਵੀ ਪੇਮੈਂਟ ਨਹੀਂ ਆਈ ਜੀ, ਮੈਨੂੰ ਤਾਂ ਬਹੁਤ ਔਖਾ ਜੀ। ਫਿਰ ਮਿਡਲਮੈਨ ਕਹਿੰਦਾ ਜੀ ਉਹ ਬੜਾ ਔਖਾ ਜੀ, ਇੰਨੇ ਨਹੀਂ ਦੇ ਹੋਣੇ। ਅਕਸਰ ਇਦਾਂ ਦੀਆਂ ਗੱਲਾਂ ਹੁੰਦੀਆਂ ਨੇ। ਫਿਰ ਕਰਪਸ਼ਨ ਮੰਗਣ ਵਾਲਾ ਅਫਸਰ ਘਟਾ ਦਿੰਦਾ ਵੀ ਚਲ ਥੋੜੇ ਬਹੁਤੇ ਘਟਾ, ਜੋ ਮਿਲਦਾ ਲੈ।
ਕਿਸ਼ਤ ਬੰਨ੍ਹ ਲੈ। ਇਹ ਗੱਲਾਂ ਆਮ ਚੱਲਦੀਆਂ ਨੇ, ਮੈਂ ਸਧਾਰਨ ਗੱਲ ਕਰ ਰਿਹਾ, ਇਸ ਕੇਸ ਦੀ ਨਹੀਂ ਕਰ ਰਿਹਾ। ਇਸ ਕੇਸ 'ਚ ਜੋ ਕੁਝ ਹੈ ਉਹ ਤਾਂ ਸੀਬੀਆਈ ਨੇ ਲਿਖ ਕੇ ਦੱਸਤਾ ਨਾ ਕਿ ਅੱਠ ਲੱਖ ਦੀ ਗੱਲ ਸੀ ਔਰ ਕਹਿੰਦੇ ਲੱਖਾਂ ਰੁਪਏ ਕੈਸ਼ ਫੜੇ ਗਏ ਨੇ DIG ਤੋਂ। ਹਜੇ ਇਹ ਜਿਹੜਾ ਪ੍ਰੈਸ ਨੋਟ ਜਾਰੀ ਕੀਤਾ ਸੀਬੀਆਈ ਨੇ, ਉਹਦੇ ਵਿੱਚ ਇਹ ਜ਼ਿਕਰ ਕੀਤਾ। ਸੀਬੀਆਈ ਨੇ ਅੰਗਰੇਜ਼ੀ 'ਚ ਬਕਾਇਦਾ ਇੱਕ ਪ੍ਰੈਸ ਨੋਟ ਜਾਰੀ ਕੀਤਾ, ਕਹਿੰਦੇ DIG ਰੋਪੜ ਰੇਂਜ ਅਰੈਸਟ ਕੀਤਾ ਹੈ along with a private individual in a bribery case involving rupees eight lakh. ਸੋ ਇਹ ਇਸ ਤਰ੍ਹਾਂ ਦੀਆਂ ਗੱਲਾਂ ਆਈਆਂ ਨੇ। ਸੀਬੀਆਈ ਨੇ ਕੱਲ੍ਹ ਹੀ ਕੇਸ ਦਰਜ ਕੀਤਾ ਹੈ ਇਸ ਪੂਰੇ ਮਾਮਲੇ ਦੇ ਵਿੱਚ ਪਬਲਿਕ ਸਰਵੈਂਟ ਦੇ ਉੱਤੇ। ਜੋ ਪਤਾ ਵਿਜੀਲੈਂਸ ਬਿਊਰੋ ਨੇ ਦੱਸਿਆ ਹੈ ਕਿ ਇੱਕ ਕੰਟਰੋਲਡ ਕਾਲ ਕੀਤੀ ਗਈ, ਮਤਲਬ ਕਿ ਸੀਬੀਆਈ ਨੇ ਇੱਕ ਕਾਲ ਦਾ ਇੰਤਜ਼ਾਮ ਕੀਤਾ, ਟੈਲੀਫੋਨਿਕ ਰਿਕਾਰਡ ਬਣਾ ਲਿਆ, ਜਿਹਦੇ ਵਿੱਚ DIG, ਮਿਡਲਮੈਨ ਤੇ ਉਹ ਕੰਪਲੇਨੈਂਟ ਜਿਹਦੇ ਤੋਂ ਪੈਸੇ ਮੰਗੇ ਜਾ ਰਹੇ ਸੀ, ਉਹ ਤਿੰਨਾਂ ਦੀ ਗੱਲਬਾਤ ਸੁਣ ਲਈ ਸੀਬੀਆਈ ਨੇ। ਉਹ ਸੀਬੀਆਈ ਕੋਲੇ ਉਹ ਰਿਕਾਰਡਿੰਗ ਵੀ ਉਹਦੀ ਹੋਏਗੀ ਜਿਹੜੀ ਕਨਵਰਸੇਸ਼ਨ ਹੋਈ ਹੈ। ਇਹ ਟਰੈਪ ਬਣਾ ਲਿਆ ਸੀ ਸੀਬੀਆਈ ਨੇ। ਉਸ ਤੋਂ ਬਾਅਦ ਚੰਡੀਗੜ੍ਹ 'ਚ ਫੜ ਲਿਆ DIG ਪੱਧਰ ਦਾ ਅਧਿਕਾਰੀ ਸੀਬੀਆਈ ਨੇ, ਜੋ ਸੀਬੀਆਈ ਦਾ ਦਾਅਵਾ ਹੈ। ਹੁਣ ਇਹ ਅਦਾਲਤਾਂ ਤੈਅ ਕਰਨਗੀਆਂ ਕਿ ਸੀਬੀਆਈ ਸੱਚਾ ਹੈ, ਸੱਚੀ ਹੈ, ਕਿੰਨੇ ਪੈਸੇ ਮੰਗੇ ਗਏ, ਨਹੀਂ ਮੰਗੇ ਗਏ, ਝੂਠਾ ਕੇਸ ਬਣਿਆ, ਝੂਠੀ ਸ਼ਿਕਾਇਤ ਸੀ। ਇਹ ਸਾਰਾ ਰਿਕਾਰਡ ਸੀਬੀਆਈ ਨੇ ਬਣਾ ਲਿਆ। ਹੁਣ ਐਡਾ ਵੱਡਾ ਮਾਮਲਾ ਹੈ, ਜੇ ਦੇਖਿਆ ਜਾਵੇ ਤੇ ਸੀਬੀਆਈ ਦਾ ਕਹਿਣਾ ਹੈ ਕਿ ਪੰਜ ਕਰੋੜ ਤੋਂ ਵੱਧ ਕੈਸ਼ ਬਰਾਮਦ ਕੀਤਾ ਗਿਆ। ਸੋ ਜਿਹੜੀਆਂ ਫੋਟੋਆਂ ਜਾਰੀ ਕੀਤੀਆਂ ਨੇ ਆ ਸਕਰੀਨ ਤੇ ਨੇ, ਆ ਕਿਵੇਂ ਟੈਚੀ ਤੇ ਆ ਚਾਕਲੇਟੀ ਬਰਾਊਨ ਜੇ ਰੰਗ ਦੇ ਬੈਗ ਨੇ, ਇਹਨਾਂ ਦੇ ਵਿੱਚ ਨੋਟ ਭਰੇ ਹੋਏ ਨੇ। ਪਤਾ ਨਹੀਂ ਇਹ ਸੀਬੀਆਈ ਦੇ ਬੈਗ ਨੇ ਜਾਂ ਪਹਿਲਾਂ ਹੀ ਉੱਥੇ ਪਏ ਸੀ ਟੈਚੀ ਘਰ 'ਚ। ਪਰ ਪੰਜ ਕਰੋੜ ਦੇ ਕਰੀਬ ਇੱਕ DIG ਤੋਂ, ਜਿਹੜਾ ਸਰਕਾਰੀ ਮੁਲਾਜ਼ਮ ਹੈ, ਭਾਵੇਂ ਉਹ ਅਫਸਰ ਹੈ ਆਈਪੀਐਸ, ਪਰ ਉਹ ਸਰਕਾਰੀ ਮੁਲਾਜ਼ਮ ਹੈ, ਪੰਜ ਕਰੋੜ, ਇੰਨੀ ਤਾਂ ਪੈਨਸ਼ਨ ਨਹੀਂ ਮਿਲਣੀ ਸੀ DIG ਨੂੰ ਰਿਟਾਇਰ ਹੋਣ ਤੋਂ ਬਾਅਦ, ਜਿੰਨੇ ਪੈਸੇ ਉਹਦੇ ਘਰੋਂ ਮਿਲ ਗਏ। ਸੋ ਇੰਨਾ ਪੈਸਾ ਮਿਲ ਜਾਣਾ, ਇਹਦਾ ਮਤਲਬ ਹੈ ਜਿਹੜੇ DIG ਪੱਧਰ ਦੇ ਅਫਸਰ ਨੇ ਉਹਨਾਂ ਨੂੰ ਖੌਫ ਕੋਈ ਨਹੀਂ, ਡਰ ਕੋਈ ਨਹੀਂ ਵੀ ਅਸੀਂ ਇੰਨਾ ਕੈਸ਼ ਰੱਖ ਕੇ ਬੈਠੇ ਹਾਂ। ਆਮ ਵਿਅਕਤੀ ਦੇ ਘਰੇ ਪੰਜਾਹ ਹਜ਼ਾਰ ਲੱਖ ਰੁਪਇਆ ਹੋਵੇ ਤੇ ਉਹਨੂੰ ਨੀਂਦ ਨਹੀਂ ਆਉਂਦੀ ਰਾਤ ਨੂੰ ਵੀ ਲੱਖ ਰੁਪਇਆ ਪਿਆ ਜੀ ਘਰੇ ਅਲਮਾਰੀ 'ਚ। ਉਹ ਸਿਰਹਾਣੇ ਥੱਲੇ ਰੱਖ ਕੇ ਸੌਂਗਾ ਕਈ ਵਾਰੀ ਵੀ ਕਿਤੇ ਹਵਾ ਹੀ ਨਾ ਇੱਧਰ ਉੱਧਰ ਕਰ ਜੇ। ਮਤਲਬ ਇੰਨੇ ਪੈਸੇ DIG ਦੇ ਘਰ ਬੇਖੌਫ ਹੋ ਕੇ, ਇਹਦਾ ਮਤਲਬ ਹੈ ਕਿ ਪੰਜਾਬ ਦੇ ਜਿਹੜੇ ਵੱਡੇ ਪੁਲਿਸ ਅਫਸਰ ਨੇ, ਹੋਰ ਵੀ ਹੋਣਗੇ, ਸਾਰੇ ਨਹੀਂ, ਇਮਾਨਦਾਰ ਵੀ ਬੜੇ ਨੇ। ਦੇਖੋ ਜਿਹੜੇ ਇਮਾਨਦਾਰ ਨੇ ਉਹਨਾਂ ਨੂੰ ਤਾਂ ਡਰ ਹੀ ਕੋਈ ਨਹੀਂ, ਉਹ ਤਾਂ ਘੋੜੇ ਵੇਚ ਕੇ ਸੌਂ ਜਾਂਦੇ ਰਾਤ ਨੂੰ। ਪਰ ਜਿਹੜੇ ਕਰਪਟ ਹੋਣਗੇ, ਅੱਛਾ ਹਰਚਰਨ ਸਿੰਘ ਭੁੱਲਰ ਹੋਣਾਂ ਬਾਰੇ ਇੱਕ ਹੋਰ ਗੱਲ ਹੈ, ਕਹਿੰਦੇ ਇਹਨਾਂ ਨੇ ਯੁੱਧ ਬੜਾ ਲੜਿਆ ਨਸ਼ਿਆਂ ਦੇ ਖਿਲਾਫ। ਯੁੱਧ ਨਸ਼ਿਆਂ ਵਿਰੁੱਧ ਜਿਹੜਾ Bhagwant mann ਦੀ ਸਰਕਾਰ ਦਾ ਚੱਲ ਰਿਹਾ ਸੀ, ਉਹਦੇ 'ਚ ਵੀ ਕਹਿੰਦੇ ਇਹਨਾਂ ਨੇ ਬੜੀ ਭੂਮਿਕਾ ਅਦਾ ਕੀਤੀ ਆ ਦੋਨਾਂ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ। ਹੁਣ ਜਿਹੜੇ ਆ ਪੈਸੇ ਹੈ, ਕੀ ਮੁੱਖ ਮੰਤਰੀ Bhagwant mann ਆਪਣੇ ਪੱਧਰ ਤੇ ਕੋਈ ਜਾਂਚ ਦੇ ਹੁਕਮ ਦੇ ਦੇਣਗੇ ਵਿਜੀਲੈਂਸ ਵਾਲਿਆਂ ਨੂੰ ਵੀ ਭਾਈ ਤੁਸੀਂ ਵੀ ਜਾਂਚ ਕਰ ਲਓ, ਕਿਤੇ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਤਾਂ ਨਹੀਂ ਕੁਝ ਬਣਾ ਲਿਆ ਸੀ? ਜਿਵੇਂ ਬਿਕਰਮ ਮਜੀਠੀਏ ਬਾਰੇ ਕਿਹਾ ਜਾਂਦਾ ਵੀ ਜਿਹੜਾ ਇਹਨੇ ਪੈਸੇ ਬਣਾਇਆ, aam aadmi party ਵਾਲੇ ਕਹਿੰਦੇ ਜਿਹੜਾ ਬਿਕਰਮ ਨੇ ਐਡੀ ਜਾਇਦਾਦ ਬਣਾਈ ਹੈ ਇਹ ਨਸ਼ਿਆਂ ਵਾਲੇ ਕੰਮ 'ਚ ਬਣਾਈ ਹੈ। ਉਹ ਸਾਰੇ ਕਹੀ ਜਾਂਦੇ ਨਹੀਂ ਜੀ ਨਹੀਂ, ਨਹੀਂ ਜੀ ਨਹੀਂ, ਨਸ਼ਿਆਂ 'ਚ ਬਰਾਮਦ ਕੁਝ ਨਹੀਂ ਹੋਇਆ ਮਜੀਠੀਏ ਤੋਂ, ਉਹਦੇ ਤਾਂ ਚਲਾਨ ਵੀ ਨਹੀਂ ਉਹਦੇ ਖਿਲਾਫ ਦਿੱਤਾ, ਆਮਦਨ ਤੋਂ ਵੱਧ ਸਰੋਤਾਂ ਦਾ ਜਿਹੜਾ ਮਾਮਲਾ ਹੈ ਇਹ ਸਹੀ ਨਹੀਂ ਵਿਜੀਲੈਂਸ ਬਿਊਰੋ ਨੇ ਬਣਾਇਆ। ਉਹ ਲੜਾਈ ਅਦਾਲਤ 'ਚ ਚੱਲ ਰਹੀ ਹੈ। ਪਰ ਕੀ ਇਹਦੇ ਖਿਲਾਫ, ਇਸ DIG ਦੇ ਖਿਲਾਫ ਪੰਜਾਬ ਦੀ ਸਰਕਾਰ ਵੱਖਰੇ ਤੌਰ ਤੇ ਕੋਈ ਕੇਸ ਰਜਿਸਟਰ ਕਰੇਗੀ ਜਾਂ ਕੋਈ ਜਾਂਚ ਡਿਪਾਰਟਮੈਂਟਲ ਆਰਡਰ ਕਰੇਗੀ ਵੀ ਪਤਾ ਕਰੋ ਭਾਈ ਇਹਨੇ ਪੈਸੇ ਕਿਤੇ ਯੁੱਧ ਨਸ਼ਿਆਂ ਵਿਰੁੱਧ ਚੋਂ ਤਾਂ ਨਹੀਂ ਕੱਢ ਲਏ? ਜਿਹੜਾ ਯੁੱਧ ਜਿੱਤਿਆ ਪੰਜਾਬ ਦੀ ਸਰਕਾਰ ਨੇ, ਇਹੋ ਜਿਹੇ ਲੋਕ ਕਿਤੇ ਮੱਖਣ ਮਲਾਈ ਤਾਂ ਨਹੀਂ ਬਣਾ ਗਏ? ਕਿਉਂਕਿ ਮੈਂ ਕਹਿੰਦਾ ਮੰਨ ਲਿਆ ਵੀ ਅਦਾਲਤ ਨੇ ਫੈਸਲਾ ਕਰਨਾ ਹੈ ਕਿ DIG ਹਰਚਰਨ ਸਿੰਘ ਭੁੱਲਰ ਕਰਪਟ ਸੀ ਜਾਂ ਨਹੀਂ, ਮੈਂ ਕਹਿੰਦਾ ਮੰਨ ਲੈਂਦੇ ਹਾਂ ਇਮਾਨਦਾਰ ਸੀ, ਫਿਰ ਇੰਨਾ ਪੈਸਾ ਕਿੱਥੋਂ ਫੜਿਆ ਗਿਆ ਭਾਈ? ਡੇਢ ਕਿਲੋ ਸੋਨਾ, ਔਰ ਜਿਸ ਤਰ੍ਹਾਂ ਇਹ ਸੋਨਾ ਪਿਆ, ਇਹ ਡੱਬੀਆਂ ਨਵੀਆਂ ਨੇ, ਇਹ ਵੀ ਨਹੀਂ ਕਹਿ ਸਕਦੇ ਵੀ ਦਾਦਿਆਂ ਪੜਦਾਦਿਆਂ ਦਾ ਪੁਰਾਣਾ ਸੋਨਾ ਚੱਲਿਆ ਆਉਂਦਾ ਜੀ ਘਰ 'ਚ, ਕਿਉਂਕਿ ਆਹ ਡੱਬੀਆਂ ਤੇ ਮੋਹਰਾਂ ਲੱਗੀਆਂ ਨਵੀਆਂ ਨਵੀਆਂ ਕੰਪਨੀਆਂ ਦਾ, ਇੱਕ ਅੱਧੀਆਂ ਦਾ ਮੈਂ ਬ੍ਰਾਂਡ ਜਿਹਾ ਪੜ੍ਹ ਰਿਹਾ ਸੀ, ਇਹ ਡਿਜ਼ਾਈਨ ਤੋਂ ਹੀ ਪਤਾ ਲੱਗਦਾ ਵੀ ਇਹ ਤਾਜ਼ਾ ਹੀ ਹੈ, ਆ ਕੁਝ ਕੁ ਸਾਲਾਂ ਦਾ ਹੀ ਲੱਗਦਾ। ਇਹ ਗੱਲਾਂ ਬੜੀ ਬਰੀਕੀ ਨਾਲ ਟਰਾਂਸਕ੍ਰਿਪਟ ਹੋਣੀਆਂ ਨੇ ਜਦੋਂ ਅਦਾਲਤ 'ਚ ਜੱਜਾਂ ਨੂੰ ਦੱਸਿਆ ਜਾਊਗਾ ਸੋਨੇ ਦੇ ਉੱਤੇ ਇਹਨਾਂ ਇਹ ਜਿਹੜੀਆਂ ਸੋਨੇ ਦੀਆਂ ਡੱਬੀਆਂ ਨੇ, ਇੱਕ ਇੱਕ ਸੋਨੇ ਦੀ ਡੱਬੀ ਤੇ ਕਈ ਵਰਕੇ ਲਿਖੇ ਜਾਣੇ ਨੇ। ਇਹ ਸੋਨਾ ਟੈਸਟ ਹੋਊਗਾ ਲੈਬ 'ਚ, ਕਿੰਨੇ ਗ੍ਰਾਮ ਸੋਨਾ ਹੈ, ਇਹਦਾ ਕੋਈ ਬਿੱਲ ਲੱਭਿਆ ਨਹੀਂ ਲੱਭਿਆ ਜਾਂ ਕੋਈ ਗਿਫਟ ਦੇ ਗਿਆ, ਕਿਉਂਕਿ ਦੀਵਾਲੀ ਦਾ ਵੇਲਾ ਹੈ, ਗਿਫਟ ਸ਼ੁਰੂ ਹੋ ਜਾਂਦੇ ਵੱਡੇ ਅਫਸਰਾਂ ਨੂੰ। ਵੈਸੇ ਮੈਂ ਇੱਕ ਗੱਲ ਕਰ ਹੀ ਦਿੰਨਾ, ਆ ਕੱਲ ਜਦੋਂ ਹੀ ਛਾਪਾ ਪਿਆ ਹਰਜੋਤ ਜੀ, ਹਰਚਰਨ ਪਤਾ ਲੱਗਿਆ ਵੀ ਗ੍ਰਿਫਤਾਰ ਕਰ ਲਿਆ DIG, ਵੱਡੇ ਵੱਡੇ ਅਫਸਰਾਂ ਨੇ ਸੁਨੇਹੇ ਲਾਤੇ ਥੱਲੇ ਵੀ ਗਿਫਟ ਵਾਲਿਆਂ ਨੂੰ ਮਨਾ ਕਰ ਦਿਓ ਭਾਈ ਕੋਈ ਵੜੇ ਨਾ ਘਰੇ, ਕਿਉਂਕਿ ਦੀਵਾਲੀ ਦੇ ਦਿਨਾਂ ਦੇ ਵਿੱਚ, ਇਹਨਾਂ ਦਿਨਾਂ ਦੇ ਵਿੱਚ ਬਹੁਤ ਸਾਰੇ ਲੋਕ ਅਫਸਰਾਂ ਨੂੰ ਖੁਸ਼ ਕਰਨ ਲਈ ਜਿਹੜੇ ਅੱਗੇ ਪਿੱਛੇ ਨਹੀਂ ਦੇ ਸਕਦੇ ਜਾਂ ਅਫਸਰ ਅੱਗੇ ਪਿੱਛੇ ਨਹੀਂ ਲੈਂਦੇ, ਉਹ ਦੀਵਾਲੀ ਦੇ ਦਿਨਾਂ 'ਚ ਉਹਨਾਂ ਨੂੰ ਫਿਰ ਸੋਨੇ ਸੂਨੇ ਦੇ ਰੂਪ ਦੇ ਵਿੱਚ ਗਿਫਟ ਦਿੱਤੇ ਜਾਂਦੇ ਨੇ। ਹੋਰ ਮਹਿੰਗੀਆਂ ਚੀਜ਼ਾਂ ਦੀਵਾਲੀ ਦੇ ਮੌਕੇ ਨਿਪਟਾ ਦਿੰਦੇ ਨੇ ਲੋਕ ਵੀ ਅੱਗੇ ਪਿੱਛੇ ਚਲੋ ਅਫਸਰ ਕੋਲੇ ਕੋਈ ਸਬੱਬ ਨਹੀਂ ਬਣਦਾ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਸਿਰਫ ਗਿਫਟ ਵੰਡਣ ਦਾ ਹੀ ਚਾਅ ਹੁੰਦਾ, ਭਾਵੇਂ ਉਹਨਾਂ ਨੂੰ ਕੰਮ ਨਾ ਹੋਵੇ। ਉਹਨਾਂ ਨੂੰ ਹੁੰਦਾ ਚੱਲ ਵੱਡਾ ਅਫਸਰ ਹੈ, ਅਸੀਂ ਕਦੇ ਹੱਥ ਹੀ ਮਿਲਾ ਲਾਂਗੇ ਤੇ ਸਾਡੀ ਸ਼ੋਹਰਤ ਟੌਰ ਹੋ ਜਾਊਗੀ।
ਬਹੁਤ ਸਾਰਿਆਂ ਨੂੰ ਫੋਟੋ ਲਾਉਣ ਦਾ ਚਾਅ ਹੁੰਦਾ ਵੀ ਅਫਸਰ ਨਾਲ ਫੋਟੋ ਖਿਚਾ ਕੇ ਡਰਾਇੰਗ ਰੂਮ ਚ ਲਾਤੀ ਤੇ ਪ੍ਰਭਾਵ ਜਾਂਦਾ। ਪਰ ਕੱਲ੍ਹ ਦੇ ਕਹਿੰਦੇ ਅਫਸਰਾਂ ਨੇ, ਡੀਸੀਆਂ ਨੇ, ਐਸਐਸਪੀਆਂ ਨੇ, ਕਮਿਸ਼ਨਰਾਂ ਨੇ ਥੱਲੜੇ ਅਫਸਰਾਂ ਨੂੰ ਕਹਿਤਾ ਵੀ ਜੇ ਕੋਈ ਗਿਫਟ ਲੈ ਕੇ ਆਵੇ ਤੇ ਗੇਟ ਨਹੀਂ ਖੋਲ੍ਹਣੇ, ਤੇ ਬਹੁਤ ਸਾਰੇ ਲੋਕ ਬਚ ਵੀ ਜਾਣਗੇ ਜਿਨ੍ਹਾਂ ਲਈ ਮਜਬੂਰੀ ਸੀ ਵੀ ਅਫਸਰਾਂ ਨੂੰ ਗਿਫਟ ਚੜਾ ਕੇ ਆਉਣਾ। ਉਹ ਕਹਿੰਦੇ ਹੋਣੇ ਸ਼ੁਕਰ ਹੈ ਇੱਕ ਵੱਡਾ DIG ਫੜਿਆ ਗਿਆ, ਹੁਣ ਆਪ ਹੀ ਅਸੀਂ ਕਹਿ ਦੇਣਾ ਜੀ ਅਸੀਂ ਤਾਂ ਆਏ ਸੀ, ਗੇਟ ਤੋਂ ਮੋੜਤਾ ਸਾਨੂੰ। ਇਹੀ ਫੋਨ ਕਰਨੇ ਅਫਸਰਾਂ ਨੂੰ ਬਾਅਦ ਚ, ਆਏ ਸੀ ਜੀ ਉਹ ਅੰਦਰ ਹੀ ਨਹੀਂ ਵੜਨ ਦਿੱਤਾ। ਇਹ ਗਿਫਟ ਕਲਚਰ ਬਹੁਤ ਵੱਡਾ ਹੈ ਪੰਜਾਬ ਦੀ ਬਿਊਰੋਕ੍ਰੇਸੀ ਦੇ ਵਿੱਚ। ਲੱਖਾਂ ਰੁਪਏ ਦੀ ਤਨਖਾਹ ਹੈ, ਕਿਉਂ ਗਿਫਟ ਲੈਣੇ ਕਿਸੇ ਤੋਂ? ਹਾਂ, ਆਪਸ ਇੱਕ ਦੂਜੇ ਨੂੰ ਦਿਓ, ਇੱਕ ਆਈਏਐਸ ਅਫਸਰ ਜਾਂ ਇੱਕ ਡੀਸੀ ਦੂਜੇ ਡੀਸੀ ਨੂੰ ਦਵੇ, ਇੱਕ ਕਮਿਸ਼ਨਰ ਦੂਜੇ ਕਮਿਸ਼ਨਰ ਨੂੰ ਦਵੇ, ਉਹ ਚੰਗਾ ਲੱਗਦਾ। ਤੁਸੀਂ ਆਪਸ 'ਚ ਮਿਲੋ ਵਰਤੋ, ਤੁਹਾਡਾ ਮਹਿਕਮਾ ਸਰਕਾਰੀ ਮੁਲਾਜ਼ਮ ਹੋ, ਬਿਸਕੁਟਾਂ ਦੇ ਡੱਬੇ ਦਿਓ, ਤੁਸੀਂ ਡਰਾਈ ਫਰੂਟ ਦੇ ਲਓ, ਚਲੋ ਇੱਕ ਦੂਜੇ ਨੂੰ ਜੋ ਮਰਜ਼ੀ ਦੇ ਲਓ, ਪਰ ਗਿਫਟਾਂ ਦੇ ਨਾਂ ਤੇ ਵੱਡੀਆਂ ਵੱਡੀਆਂ ਆਈਟਮਾਂ, ਅਗਰ ਇਹਦੀ ਵੀ ਵਿਜੀਲੈਂਸ ਬਿਊਰੋ ਜਾਂਚ ਕਰ ਲੇ ਨਾ ਪੰਜਾਬ ਵਾਲੀ, ਤੇ ਉਹ ਸਾਰਾ ਕੁਝ ਪੰਜਾਬ ਦੇ ਖਜ਼ਾਨੇ 'ਚ ਪੈ ਜੂ। ਤੇ ਜਿਵੇਂ ਆਪਣੇ ਮੁੱਖ ਮੰਤਰੀ ਦੇਖੋ ਕਿੰਨੀ ਮਿਹਨਤ ਕਰ ਰਹੇ ਨੇ ਮਿਸ਼ਨ ਚੜ੍ਹਦੀ ਕਲਾ ਲਈ, ਉਹ ਥਾਂ ਥਾਂ ਜ਼ੋਰ ਲਾ ਰਹੇ ਨੇ ਵੀ ਭਾਈ ਲਿਆਓ ਪੈਸਾ ਇਹ 'ਚ ਦਿਓ, ਮਦਦ ਕਰੋ ਸਾਡੀ, ਅਸੀਂ ਮਿਸ਼ਨ ਚੜ੍ਹਦੀ ਕਲਾ ਨਾਲ ਪੰਜਾਬ ਵੱਡਾ ਕਰਨਾ ਹੈ। ਜੇ ਵਿਜੀਲੈਂਸ ਬਿਊਰੋ ਅਫਸਰਾਂ ਤੇ ਆਪਰੇਸ਼ਨ ਚਲਾ ਦੇ ਤੇ ਮਿਸ਼ਨ ਚੜ੍ਹਦੀ ਕਲਾ ਦੀ ਆ ਸਾਰੀਆਂ ਗਿਫਟ ਆਈਟਮਾਂ ਪਾ ਲਓ, ਉਹ ਵੀ ਨਹੀਂ ਮੁੱਕਦੀਆਂ। ਚਲੋ ਹੁਣ ਤਾਂ ਦੀਵਾਲੀ ਤੇ ਐਤਕੀ ਐਤਕੀ ਇਹ ਕਹਿ ਲਓ ਵੀ ਦੀਵਾਲੀ ਥੋੜ੍ਹੀ ਮੱਠੀ ਪੈ ਜਾਣੀ ਹੈ ਜਿਸ ਤਰ੍ਹਾਂ ਦਾ ਕੰਮ ਹੋ ਗਿਆ ਭੁੱਲਰ ਸਾਹਿਬ ਵਾਲਾ, ਪਰ ਇਹ ਮਾਮਲਾ ਬਹੁਤ ਵੱਡਾ ਹੈ। ਇਹ ਮਾਮਲੇ ਦੇ ਨਾਲ ਕਈ ਵੱਡੇ ਸਵਾਲ ਖੜ੍ਹੇ ਹੁੰਦੇ ਨੇ ਕਿ ਜਿਹੜੀ ਮੌਜੂਦਾ ਸਰਕਾਰ ਹੈ, ਕੀ ਉਹਨੇ ਪੁਲਿਸ ਨੂੰ ਜ਼ਿਆਦਾ ਛੁੱਟੀ ਦਿੱਤੀ ਹੈ? ਹੁਣ ਇਹ ਕਿਉਂ ਮੈਂ ਕਹਿ ਰਿਹਾ, ਤੁਸੀਂ ਵੇਖੋ ਪੰਜਾਬ ਦਾ ਡੀਜੀਪੀ ਕਿੱਡਾ ਵੱਡਾ ਅਫਸਰ ਹੁੰਦਾ ਹੈ। ਪੰਜਾਬ ਦੇ ਡੀਜੀਪੀ ਨੂੰ ਝੂਠ ਬੋਲਤਾ ਥੱਲੜੇ ਅਫਸਰਾਂ ਨੇ ਕਿ ਜੀ ਇੰਟਰਵਿਊ ਨਹੀਂ ਹੋਈ ਲਾਰੈਂਸ ਬਿਸ਼ਨੋਈ ਦੀ ਸਾਡੇ ਪੰਜਾਬ 'ਚ, ਤੇ ਸਾਡੇ ਡੀਜੀਪੀ ਐਡਾ ਸਿਆਣਾ ਡੀਜੀਪੀ ਉਹ ਸਟੈਂਡ ਲੈ ਗਿਆ ਵੀ ਪੰਜਾਬ 'ਚ ਨਹੀਂ ਇੰਟਰਵਿਊ ਹੋਈ। ਔਰ ਅਦਾਲਤ ਨੇ ਜਦੋਂ ਜਾਂਚ ਕਰਾਈ ਡੀਜੀਪੀ ਝੂਠੇ ਪੈ ਗਏ, ਮੁੱਖ ਮੰਤਰੀ ਝੂਠਾ ਪੈ ਗਿਆ। ਮੁੱਖ ਮੰਤਰੀ ਨੇ ਡੀਜੀਪੀ ਸਾਹਿਬ ਤੋਂ ਪੁੱਛਿਆ, ਡੀਜੀਪੀ ਸਾਹਿਬ ਕਹਿੰਦੇ ਜੀ ਨਹੀਂ, ਪੰਜਾਬ 'ਚ ਇੰਟਰਵਿਊ ਨਹੀਂ ਹੋਈ ਲਾਰੈਂਸ ਬਿਸ਼ਨੋਈ ਦੀ। ਮੁੱਖ ਮੰਤਰੀ ਨੇ ਬਿਆਨ ਦੇ ਤੇ ਵੀ ਨਹੀਂ ਹੋਈ। ਅੱਛਾ, ਇੱਕ ਵਾਰੀ ਮੇਰਾ ਖਿਆਲ ਮੁੱਖ ਮੰਤਰੀ ਮਹਾਰਾਸ਼ਟਰ ਗਿਆ ਹੋਇਆ ਸੀ ਸ਼ਾਇਦ, ਉੱਥੇ ਬਿਆਨ ਦੇਤਾ ਵੀ ਗੋਲਡੀ ਬਰਾੜ ਫੜ ਲਿਆ, ਫਿਰ ਪੰਜਾਬ ਦੇ ਅਫਸਰਾਂ ਨੇ ਝੂਠ ਬੋਲਿਆ ਹੋਣਾ। ਮੁੱਖ ਮੰਤਰੀ ਤਾਂ ਡੀਜੀਪੀ ਤੋਂ ਹੀ ਪੁੱਛਦਾ ਹੋਏਗਾ ਨਾ, ਡੀਜੀਪੀ ਨੂੰ ਅਫਸਰਾਂ ਨੇ ਝੂਠ ਬੋਲਿਆ ਹੋਣਾ। ਇਹਦਾ ਮਤਲਬ ਹੈ ਕਿ ਬਹੁਤ ਸਾਰੇ ਅਫਸਰ ਕੀ ਉਹਨਾਂ ਨੂੰ ਇਹ ਲੱਗਦਾ ਵੀ ਸਾਡੀ ਪੋਸਟਿੰਗ ਤਾਂ ਦਿੱਲੀਓਂ ਹੋਈ ਹੈ, ਸਾਡਾ ਕੋਈ ਕੀ ਵਿਗਾੜ ਲੂ। ਬਿਊਰੋਕ੍ਰੇਸੀ ਦੇ ਵਿੱਚ, ਸਿਵਲ ਪ੍ਰਸ਼ਾਸਨ ਚ, ਪੁਲਿਸ ਪ੍ਰਸ਼ਾਸਨ ਦੇ ਵਿੱਚ ਇਹ ਗੱਲ ਬਹੁਤ ਚੱਲਦੀ ਹੈ ਸਾਡੀ ਪੋਲੀਟੀਕਲ ਸਿਸਟਮ ਦੇ ਵਿੱਚ ਕਿ ਮੈਂ ਤਾਂ ਉੱਪਰੋਂ ਲੱਗਿਆ, ਮੈਨੂੰ ਕੌਣ ਬਦਲ ਦੂ।
ਮੈਨੂੰ ਲੱਗਦਾ ਹੈ ਅਰਵਿੰਦ ਕੇਜਰੀਵਾਲ ਔਰ Bhagwant mann ਨੂੰ ਜਿਹੜੀ ਜਿਹੜਾ ਇਹ ਵਹਿਮ ਹੈ ਜਾਂ ਅਗਰ ਇਹਦੇ 'ਚ ਸੱਚਾਈ ਹੈ ਤੇ ਇਹ ਸੱਚਾਈ, ਇਹ ਭਰਮ ਭੁਲੇਖਾ ਸਾਫ਼ ਕਰਨਾ ਚਾਹੀਦਾ ਹੈ, ਕਿਉਂਕਿ aam aadmi party ਦੀ ਸਰਕਾਰ ਤੋਂ ਕੋਈ ਇਹ ਤਵੱਕੋ ਨਹੀਂ ਕਰਦਾ ਕਿ ਇੱਥੇ ਪੁਲਿਸ ਦੇ ਅਫਸਰ ਹੋਣ, ਸਰਕਾਰੀ ਅਫਸਰ ਹੋਣ, ਉਹ ਪਾਬੰਦ ਨਹੀਂ ਹੋਣਗੇ ਤੇ ਕਰਪਸ਼ਨ ਕਰਨਗੇ। ਭਾਵੇਂ ਅਦਾਲਤ 'ਚ ਸਾਬਤ ਹੋਣੀ ਹੈ ਕਰਪਸ਼ਨ, ਪਰ ਜੋ ਕੁਝ ਮਿਲ ਗਿਆ, ਘੜੀਆਂ ਦੇਖੋ ਕਿੰਨੀਆਂ ਤਸਵੀਰਾਂ 'ਚ ਨੇ, ਚਾਲੀ litre of imported liquor bottles. ਹੁਣ ਮੇਰੇ ਹਿਸਾਬ ਨਾਲ ਤਾਂ ਇਹ ਸ਼ਰਾਬ ਦੀਆਂ ਬੋਤਲਾਂ ਹੀ ਨੇ ਚਾਲੀ। ਹੁਣ ਸਵਾਲ ਇਹ ਆ ਵੀ ਕੀ DIG ਸਾਹਿਬ ਨੇ ਪਰਮਿਟ ਲਿਆ ਐਕਸਾਈਜ਼ ਮਹਿਕਮੇ ਤੋਂ, ਲਾਇਸੈਂਸ ਲਿਆ? ਇੱਥੇ ਕਿਸੇ ਆਮ ਲੋਕਾਂ ਦੇ ਜਿਹੜੇ ਵਿਆਹ ਹੋ ਰਹੇ ਨੇ ਹੁੰਦੇ, ਸਮਾਗਮ ਹੋ ਰਹੇ ਨੇ ਹੁੰਦੇ, ਕਿਸੇ ਨੇ ਖੇਤਾਂ 'ਚ ਟੈਂਟ ਲਾ ਲਿਆ, ਕਿਸੇ ਨੇ ਘਰ ਦੀ ਛੱਤ ਤੇ ਟੈਂਟ ਲਾ ਲਿਆ। ਜੇ ਉੱਥੇ ਸ਼ਰਾਬ ਪੀਣ ਲੱਗ ਜਾਣ ਚਾਰ ਲੋਕ ਤੇ ਨਾਲ ਹੀ ਐਕਸਾਈਜ਼ ਵਾਲਿਆਂ ਦੀ ਟੀਮ ਪੁਲਿਸ ਲੈ ਕੇ ਆ ਜਾਂਦੀ ਆ ਵੀ ਪਰਮਿਟ ਦਿਖਾਓ ਜੀ, ਪੇਟੀ ਚੈੱਕ ਕਰਦੇ ਆ ਵੀ ਕਿੰਨੀਆਂ ਬੋਤਲਾਂ ਆਈਆਂ। ਹੁਣ ਚਾਲੀ ਬੋਤਲਾਂ ਨੇ, ਸੀਬੀਆਈ ਕਹਿੰਦੀ। ਕੀ ਲਾਇਸੈਂਸ ਸੀ DIG ਕੋਲੇ ਘਰ 'ਚ ਚਾਲੀ ਬੋਤਲਾਂ ਸ਼ਰਾਬ ਦੀਆਂ ਰੱਖਣ ਦਾ, ਉਹ ਵੀ ਕਹਿੰਦੇ ਵਿਦੇਸ਼ੀ? ਤੇ ਜਿਹੜੇ ਲੋਕਰ ਹੁੰਦੇ ਨੇ ਬੈਂਕਾਂ ਦੇ, ਉਹਨਾਂ ਦੀਆਂ ਚਾਬੀਆਂ ਵੀ ਮਿਲ ਗਈਆਂ। ਬਾਈ ਘੜੀਆਂ ਸੀ ਕਹਿੰਦੇ ਲਗਜ਼ਰੀ, ਚਲੋ ਘੜੀਆਂ ਤਾਂ ਚਲੋ ਠੀਕ ਹੈ, ਗੱਡੀਆਂ ਵੀ ਸੀ ਕਹਿੰਦੇ ਵੱਡੀਆਂ, ਮਰਸੀਡੀਜ਼, ਆਡੀ, ਉਹਦੀਆਂ ਚਾਬੀਆਂ ਚੂਬੀਆਂ ਮਿਲ ਗਈਆਂ। ਚਲੋ ਜਿਨ੍ਹਾਂ ਦੇ ਜਿਨ੍ਹਾਂ ਦਾ ਇੰਨਾ ਪੈਸਾ, ਜਿਨ੍ਹਾਂ ਦੀ ਇੰਨੀ ਇਨਕਮ ਹੈ, ਖੇਤੀਬਾੜੀ ਵੀ ਹੋਣੀ ਹੈ, ਇਹ ਚੀਜ਼ਾਂ ਤਾਂ ਮੈਨੇਜ ਕਰ ਲੈਂਦੇ ਨੇ। ਪਰ ਇਹ ਤਾਂ ਸਵਾਲ ਹਜੇ ਇਨਵੈਸਟੀਗੇਸ਼ਨ ਚ ਆਉਣਾ ਹੈ ਕਿ ਇਹ ਸਾਰਾ ਕੁਝ ਜਾਇਜ਼ ਸੀ। ਹੋ ਸਕਦਾ ਹੈ ਇੰਨੇ ਜ਼ਿਆਦਾ ਜੱਦੀ ਪੁਸ਼ਤੀ ਅਮੀਰ ਹੋਣ ਕਿ ਇਹ ਸਾਰਾ ਕੁਝ ਉਹਨਾਂ ਨੂੰ ਜੱਦੀ ਪੁਸ਼ਤੀ ਆਇਆ ਹੋਵੇ, ਕਿਉਂਕਿ ਹੁਣ ਸਰਕਾਰੀ ਮੁਲਾਜ਼ਮ ਨੇ, ਸਰਕਾਰੀ ਅਫਸਰ ਹੈ। ਜੋ ਕੁਝ ਮਿਲਿਆ ਪੰਜ ਕਰੋੜ, ਇਹ ਪੰਜ ਕਰੋੜ ਸਾਬਤ ਕਰਨਾ ਪਊਗਾ ਕਿੱਦਾਂ ਆਇਆ ਕੈਸ਼ ਪੰਜ ਕਰੋੜ। ਪੰਜ ਕਰੋੜ ਤੋਂ ਵੱਧ ਕਹਿੰਦੇ ਗਿਣਤੀ ਹੋ ਰਹੀ ਸੀ ਰਾਤ, ਦੋ ਤਿੰਨ ਤਾਂ ਨੋਟ ਗਿਣਨ ਵਾਲੀਆਂ ਮਸ਼ੀਨਾਂ ਲੈ ਕੇ ਗਏ। ਹੁਣ ਮੈਨੂੰ ਮੁੱਖ ਮੰਤਰੀ ਸਾਹਿਬ ਯਾਦ ਆ ਜਾਂਦੇ ਪੰਜਾਬ ਵਾਲੇ, ਕਾਂਗਰਸ ਸਰਕਾਰ ਦੇ ਲੀਡਰ ਕੋਲੋਂ ਜਿਹੜੇ ਉਦਯੋਗ ਮੰਤਰੀ ਸੀ ਪੰਜਾਬ ਦੇ ਸਾਬਕਾ, ਆ ਮੈਂ ਨਾਮ ਭੁੱਲ ਜਾਂਦਾ, ਹੁਸ਼ਿਆਰਪੁਰ ਵਾਲੇ ਪਾਸਿਓਂ, ਉਹਨਾਂ ਨੂੰ ਜਦੋਂ ਗ੍ਰਿਫਤਾਰ ਕੀਤਾ ਸੀ ਤੇ ਕਹਿੰਦੇ ਘਰੋਂ ਕੈਸ਼ ਬਰਾਮਦ ਹੋਇਆ, ਕਹਿੰਦੇ ਨੋਟ ਗਿਣਨ ਵਾਲੀ ਮਸ਼ੀਨ ਲਿਜਾਣੀ ਪਈ। Bhagwant mann ਸਾਹਿਬ ਅਕਸਰ ਕਹਿੰਦੇ ਨੇ ਮੰਚ ਤੇ। ਹੁਣ Bhagwant mann ਸਾਹਿਬ ਦੇ ਰਾਜ 'ਚ ਉਹਨਾਂ ਦੇ ਮੰਤਰੀ ਦਾ ਜ਼ਿਲ੍ਹਾ ਹੈ ਹਰਜੋਤ ਬੈਂਸ ਦਾ, ਉਹਨਾਂ ਦੇ ਰਾਜ 'ਚ ਇੱਕ ਪੁਲਿਸ ਅਫਸਰ ਕੋਲੋਂ ਇੰਨਾ ਪੈਸਾ ਮਿਲਿਆ ਕਿ ਸੀਬੀਆਈ ਨੂੰ ਨੋਟ ਗਿਣਨ ਵਾਲੀਆਂ ਮਸ਼ੀਨਾਂ ਲੈ ਕੇ ਜਾਣੀਆਂ ਪਈਆਂ। ਇਹ ਹੁਣ ਇਹਦਾ ਮਤਲਬ ਹੈ ਕਿ ਉਹ ਅੱਛਾ ਜਿਹੜਾ ਉਹ ਮੰਤਰੀ ਸੀ, ਉਹ ਕਹਿੰਦੇ ਉਹ ਇੱਕ ਮਾਮਲੇ ਚੋਂ ਜਿਹੜਾ ਦਰਜ ਕੀਤਾ ਸੀ ਵਿਜੀਲੈਂਸ ਬਿਊਰੋ ਨੇ, ਉਹਦੇ ਚੋਂ ਇੱਕ ਚੋਂ ਸ਼ਾਇਦ ਉਹ ਨਿਬੜ ਗਿਆ ਕੰਮ ਉਹਦਾ, ਖਾਰਜ ਹੋ ਗਿਆ ਕੇਸ, ਸ਼ਾਇਦ ਉਹਨੂੰ ਉੱਪਰਲੀ ਅਦਾਲਤ 'ਚ ਚੈਲੰਜ ਹੈ। ਹਾਲਾਂਕਿ ਉਹਦੇ ਤੇ ਵੀ ਇਲਜ਼ਾਮ ਲੱਗੇ ਉਸ ਸਾਬਕਾ ਮੰਤਰੀ ਤੇ ਕਿ ਉਹਨੇ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ, ਉਹ ਕੇਸ ਚੱਲਦਾ ਹੋਣਾ। ਸੋ ਇਹ ਮਾਮਲਾ ਬਹੁਤ ਵੱਡਾ ਹੈ।
ਪੁਲਿਸ ਦੇ ਵਿੱਚ ਪੁਲਿਸ ਅਫਸਰ ਦੇ ਪੱਖੋਂ, ਐਡੇ ਵੱਡੇ ਪੁਲਿਸ ਅਫਸਰ ਦੇ ਪੱਖੋਂ ਇਹ ਤਵੱਕੋ ਨਹੀਂ ਕੀਤੀ ਜਾ ਸਕਦੀ। ਉਂਝ ਸਾਰੇ ਪੁਲਿਸ ਅਫਸਰ ਕਰਪਟ ਨਹੀਂ ਹੁੰਦੇ। ਆਈਪੀਐਸ, ਆਈਏਐਸ, ਬਹੁਤ ਸਾਰੇ ਅਫਸਰਾਂ ਨੂੰ ਮੈਂ ਨਿੱਜੀ ਤੌਰ ਤੇ ਜਾਣਦਾ, ਬਹੁਤ ਇਮਾਨਦਾਰ ਨੇ, ਤਨਖਾਹ ਦੇ ਵਿੱਚ ਆਪਣਾ ਗੁਜ਼ਾਰਾ ਕਰਦੇ ਨੇ, ਆਪਣੇ ਬੱਚਿਆਂ ਦੀ ਐਜੂਕੇਸ਼ਨ ਦੇ ਉੱਤੇ ਫੋਕਸਡ ਨੇ, ਮਿਹਨਤ ਕਰਦੇ ਨੇ ਔਰ ਜੋ ਉਹਨਾਂ ਨੂੰ ਉਹਨਾਂ ਦੇ ਪਰਿਵਾਰਾਂ ਚੋਂ ਜਾਂ ਜੱਦੀ ਪੁਸ਼ਤੀ ਉਹਨਾਂ ਕੋਲੇ ਸਾਧਨ ਨੇ, ਉਹਦੇ ਨਾਲ ਆਪਣੀ ਜ਼ਿੰਦਗੀ ਗੁਜ਼ਾਰਦੇ ਨੇ। ਸੋ ਸਾਰੇ ਪੁਲਿਸ ਅਫਸਰ ਕਰਪਟ ਨਹੀਂ ਹੁੰਦੇ, ਇਹ ਵੀ ਮੈਂ ਸਾਫ਼ ਕਰਦਾ। ਬਹੁਤ ਸਾਰੇ ਮੁਲਾਜ਼ਮ ਇਹੋ ਜਿਹੇ ਨੇ, ਇੰਸਪੈਕਟਰ, ਡੀਐਸਪੀ, ਜਿਨ੍ਹਾਂ ਨੂੰ ਮੈਂ ਜਾਣਦਾ, ਬੜੀ ਸਧਾਰਨ ਜ਼ਿੰਦਗੀ ਜਿਉਂਦੇ ਨੇ, ਕਰਪਸ਼ਨ ਦੇ ਨੇੜੇ ਤੇੜੇ ਵੀ ਨਹੀਂ। ਇਸੇ ਕਰਕੇ ਸੰਤੁਲਨ ਹੈ, ਇਸੇ ਕਰਕੇ ਸੰਤੁਲਨ ਹੈ। ਪਰ ਸਵਾਲ ਇਹ ਬਹੁਤ ਵੱਡਾ ਹੈ, ਪੰਜ ਕਰੋੜ ਤੋਂ ਜ਼ਿਆਦਾ ਬਰਾਮਦ ਹੋ ਜਾਣਾ ਇੱਕ DIG ਤੋਂ। ਮੈਂ DIG ਨੂੰ ਕਰਪਟ ਨਹੀਂ ਕਹਿ ਰਿਹਾ, ਵਿਜੀਲੈਂਸ ਬਿਊਰੋ ਕਹਿ ਰਹੀ ਹੈ ਜੋ ਕਹਿ ਰਹੀ ਹੈ ਕਿ ਅਸੀਂ ਫੜਿਆ, ਉਹ ਸੱਚਾ ਫੜਿਆ, ਝੂਠਾ ਫੜਿਆ। ਇਹ ਹੁਣ ਅਦਾਲਤ 'ਚ ਦੱਸਣਾ ਪਊਗਾ ਇਸ ਪੁਲਿਸ ਅਫਸਰ ਨੂੰ ਵੀ ਇਹ ਪੰਜ ਕਰੋੜ ਕਿੱਥੋਂ ਆਇਆ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਸਾਡਾ ਜਿਹੜਾ ਲਾਅ ਹੈ ਇਨਕਮ ਟੈਕਸ ਮਹਿਕਮੇ ਦਾ, ਉਹ ਪੰਜ ਕਰੋੜ ਕੈਸ਼ ਰੱਖਣ ਦੀ ਇਜਾਜ਼ਤ ਦਿੰਦਾ ਹੈ। ਸੋ ਇਹ ਜਿਹੜੇ ਹਰਚਰਨ ਭੁੱਲਰ ਨੇ, ਬੜੇ ਬੁਰੇ ਅੜਿੱਕੇ ਆਏ ਨੇ ਸੀਬੀਆਈ ਦੇ, ਤੇ ਹੁਣ ਬਾਕੀ ਜਿਹੜੇ ਇਸ ਕੇਸ ਦੇ ਵਿੱਚ ਜੁੜੇ ਹੋਏ ਅਧਿਕਾਰੀ ਨੇ, ਕੀ ਉਹਨਾਂ ਦੇ ਵਿੱਚੋਂ ਵੀ ਕਿਸੇ ਦੇ ਉੱਤੇ ਕਿਸੇ ਦੀ ਗ੍ਰਿਫਤਾਰੀ ਹੁੰਦੀ ਹੈ, ਇਹਦੇ ਤੇ ਹੁਣ ਨਜ਼ਰ ਆਪਾਂ ਬਣਾ ਕੇ ਰੱਖਦੇ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇੱਕ ਇਸ ਖਾਸ ਮੁੱਦੇ ਦੇ ਉੱਪਰ ਤੁਸੀਂ ਪੂਰੀ ਤਰ੍ਹਾਂ ਨਾਲ ਹਰ ਪਹਿਲੂ ਤੋਂ, ਹਰ ਪੱਖ ਤੋਂ ਜੋ ਹੈ ਵਿਸ਼ਲੇਸ਼ਣ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ। ਬਹੁਤ ਬਹੁਤ ਧੰਨਵਾਦ ਤੁਹਾਡਾ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ Harjot Kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।